ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਭੋਲਾ ਸਿੰਘ ਸੰਗਰਾਮੀ, ਸੰਗਰਾਮੀ ਕਲਾ ਕੇਂਦਰ ਸ਼ਹੀਦ ਊਧਮ ਸਿੰਘ ਵਾਲਾ ਤੋਂ। ਅਸੀਂ ਪਹੁੰਚੇ ਹਾਂ ਰਾਏਕੋਟ ਬੱਸੀਆਂ, ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਕੋਠੀ ਹੈ, ਤੇ ਇੱਥੋਂ ਅਸੀਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਆਓ ਫਿਰ ਚੱਲਦੇ ਹਾਂ, ਜਿਹੜੇ ਉਰੇ ਦੇ ਪ੍ਰਬੰਧਕ ਨੇ ਮਨਪ੍ਰੀਤ ਸਿੰਘ, ਉਹਨੂੰ ਮਿਲਾਉਣਾ ਤੁਹਾਨੂੰ ਕਿ ਸਾਰਾ ਕੁਝ ਜਿਹੜੀ ਜਾਣਕਾਰੀ ਦੇਊ ਸਾਨੂੰ। ਦੋਸਤੋ, ਆਪਾਂ ਮਿਲ ਜਾਂਗੇ ਮਨਪ੍ਰੀਤ ਸਿੰਘ, ਜਿਹੜਾ ਉਰੇ ਪ੍ਰਬੰਧ ਕਰਿਆ ਹੋਇਆ ਇਹਨਾਂ ਨੇ, ਜਿਹੜੀ ਸਾਂਭ ਸੰਭਾਈ ਕਰਦੇ ਨੇ ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਕੋਠੀ ਦੀ। ਤੇ ਮਨਪ੍ਰੀਤ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਤੇ ਬਾਕੀ ਤੁਹਾਨੂੰ ਅਸੀਂ ਇੱਥੋਂ ਦਾ ਇਤਿਹਾਸ ਅੰਦਰ ਜਾ ਕੇ ਜਾਣਕਾਰੀ ਦੇਵਾਂਗੇ।
ਹਾਂ, ਦੋਸਤੋ, ਇੱਕ ਵਾਰ ਫੇਰ ਕਹਿ ਦਈਏ, ਮੇਰੇ ਨਾਲ ਹੈਗੇ ਨੇ ਕਮਲਜੀਤ ਸਿੰਘ ਲੌਂਗੋਵਾਲ ਤੇ ਹਰਜਸ ਸਿੰਘ ਸੁਨਾਮ ਊਧਮ ਸਿੰਘ ਵਾਲੇ ਤੋਂ, ਹਨੀ ਸੰਗਰਾਮੀ, ਮੈਂ ਭੋਲਾ ਸਿੰਘ ਸੰਗਰਾਮੀ। ਆਓ ਜੋ ਬਾਕੀ ਮਨਪ੍ਰੀਤ ਜੀ ਸਾਨੂੰ ਜਿਹੜਾ ਜਿਹੜਾ ਕੁਝ ਅੰਦਰ ਦੱਸਣਗੇ, ਦੇਖੀ ਜਾਇਓ।
ਠੀਕ ਆ, ਅੱਗੋਂ ਉਹਨਾਂ ਨੂੰ ਭੇਜੀਂ ਕੁਲਦੀਪ, ਜਿਹੜੇ ਅੰਦਰ ਗਏ ਨੇ ਉਹਨਾਂ ਅੰਦਰ। ਸਿੰਘ ਮੈਮੋਰੀਅਲ ਕੋਠੀ ਬੱਸੀਆਂ ਦੇ ਵਿੱਚ ਤੁਹਾਡਾ ਸਵਾਗਤ, ਜੀ ਆਇਆਂ ਨੂੰ, ਮੋਸਟ welcome. ਆਓ ਸਾਹਿਬਾਂ ਵੱਲੋਂ ਬਖਸ਼ਿਸ਼ ਕੀਤੀ ਫਤਿਹ ਨਾਲ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਧੰਨਵਾਦੀ ਹਾਂ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ। ਇੱਕ ਵਾਰੀ ਫੇਰ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ, ਮੋਸਟ welcome. ਤੁਹਾਡਾ ਦਿਨ ਸ਼ੁਭ ਹੋਵੇ ਜੀ। Have a nice day. ਸ਼ੁਰੂ ਕਰਾਂਗੇ ਇਸ ਤਸਵੀਰ ਤੋਂ। ਇਸ ਤਸਵੀਰ ਤੋਂ ਸ਼ੁਰੂ ਕਰਨ ਪਹਿਲਾਂ ਸ਼ਾਇਰ ਨੇ ਇਹਨਾਂ ਬਾਰੇ ਕੁਝ ਲਿਖਿਆ ਕਿ ਜਦੋਂ ਮੋਇਆ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਉਦੋਂ ਪੰਜਾਬੀਆਂ ਦੀ। ਜਦੋਂ ਮੋਇਆ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਹਦੇ ਨਾਂ ਤੋਂ ਵੈਰੀ ਸੀ ਥਰ ਥਰ ਕੰਬਦੇ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਇਹਦੇ ਰੰਗ ਮਹਿਲ ਚੋਂ ਲਹੂ ਡੁੱਲ੍ਹਾ ਤੇ ਲਿੱਬੜ ਗਈ ਤਸਵੀਰ ਪੰਜਾਬੀਆਂ ਦੀ। ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ, ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ। ਕਿਹਨੂੰ ਪਤਾ ਸੀ ਅੱਜ ਸਿਖਰ ਦੁਪਹਿਰੇ ਲੁੱਟੀ ਗਈ ਸੀ ਹੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਸੀ ਤਕਦੀਰ ਪੰਜਾਬੀਆਂ ਦੀ। ਜਦੋਂ ਸ਼ੇਰ ਦੀ ਗੱਲ ਕਰਦੇ ਹਾਂ, ਸਾਡੇ ਮੁਖਾਰਬਿੰਦ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਆਉਂਦਾ। ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਰਾਜ ਦੇ ਫਾਊਂਡਰ, ਸਿੱਖ ਰਾਜ ਦੇ ਪਿਤਾਮਾ, ਸਿੱਖ ਰਾਜ ਦੇ ਪਹਿਲੇ ਮਹਾਰਾਜਾ। ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ, ਸਾਡੇ ਭਾਰਤ ਦੇ ਵਿੱਚ ਤਿੰਨ ਮਹਾਰਾਜੇ ਜਿਹੜੇ ਬਿਲਕੁਲ ਅਨਪੜ੍ਹ ਸੀ, ਜਿਹਦੇ ਵਿੱਚ ਪਹਿਲਾ ਨੰਬਰ ਆਉਂਦਾ ਰਾਜਾ ਅਕਬਰ ਦਾ, ਦੂਸਰਾ ਰਾਜਾ ਅਸ਼ੋਕ, ਤੀਸਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਪਰ ਫੇਰ ਵੀ ਇਹਨਾਂ ਨੇ ਆਪਣੀ ਪ੍ਰਤਿਭਾ, ਆਪਣੀ ਸੂਝ-ਬੂਝ, ਆਪਣੀ ਸਿਆਣਪ ਦੇ ਨਾਲ, ਆਪਣੇ ਦਿਮਾਗ ਦੇ ਨਾਲ ਇਹ ਰਾਜ ਸਥਾਪਿਤ ਕੀਤਾ ਸੀ। ਇਹ ਨਕਸ਼ਾ ਦਿਖਾ ਰਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ 'ਚ ਸਾਡਾ ਪੰਜ ਦਰਿਆਵਾਂ ਦਾ ਪੰਜਾਬ, ਜਿਹਨੂੰ ਅਸੀਂ ਪੰਜ ਪਾਣੀਆਂ ਦੀ ਧਰਤੀ ਬੋਲਿਆ ਕਰਦੇ ਸੀ, ਉਹ ਕਿੱਥੋਂ ਤੋਂ ਕਿੱਥੇ ਤੱਕ ਹੋਇਆ ਕਰਦੀ ਸੀ। ਸਾਡਾ ਪੰਜਾਬ ਸਿੰਧ ਤੋਂ ਲੈ ਕੇ ਬਲੋਚਿਸਤਾਨ ਤੱਕ ਦੀਆਂ ਹੱਦਾਂ ਨੂੰ ਛੂੰਹਦਾ ਸੀ।
ਬਲੋਚਿਸਤਾਨ ਤੋਂ ਲੈ ਕੇ ਅਫਗਾਨਿਸਤਾਨ ਤੱਕ ਸਾਡਾ ਪੰਜਾਬ ਸੀ। ਕਾਬੁਲ ਤੋਂ ਲੈ ਕੇ ਕੰਧਾਰ, ਜੰਮੂ ਕਸ਼ਮੀਰ, ਹਜ਼ਾਰਾ, ਅਟਕ, ਰਾਵਲਪਿੰਡੀ, ਜੇਹਲਮ, ਗੁਜਰਾਤ, ਵਜ਼ੀਰਾਬਾਦ, ਗੁੱਜਰਾਂਵਾਲਾ, ਲਾਹੌਰ, ਸਾਰਾ ਸਤਲੁਜ ਤੱਕ ਦਾ ਏਰੀਆ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੰਜਾਬ ਹੋਇਆ ਕਰਦਾ ਸੀ ਤੇ ਸਾਡਾ ਪੰਜ ਪਾਣੀਆਂ ਦਾ ਪੰਜਾਬ ਹੋਇਆ ਕਰਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਸ ਪੰਜ ਪਾਣੀਆਂ ਦੇ ਪੰਜਾਬ ਤੇ ਲਗਾਤਾਰ 40 ਸਾਲ ਰਾਜ ਕੀਤਾ। ਆਪਣੀ ਸੂਝ-ਬੂਝ ਅਤੇ ਸਿਆਣਪ ਦੇ ਨਾਲ ਰਾਜ ਕੀਤਾ। ਹਰ ਇੱਕ ਧਰਮ ਦਾ ਬਰਾਬਰ ਸਤਿਕਾਰ ਕੀਤਾ, ਕਿਸੇ ਧਰਮ ਦਾ ਨਿਰਾਦਰ ਨਹੀਂ ਕੀਤਾ। ਇਹਨਾਂ ਦੇ ਸਮੇਂ ਇਸ ਪੰਜਾਬ ਦੀ ਰਾਜਧਾਨੀ ਲਾਹੌਰ ਸੀ, ਜਿਹੜੀ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ 40 ਤੋਂ 45 ਕਿਲੋਮੀਟਰ ਦੀ ਦੂਰੀ ਤੇ ਹੈ। 27 ਜੂਨ 1839 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ, ਭਾਵ ਇਹਨਾਂ ਦੀ ਮੌਤ ਹੋ ਜਾਂਦੀ ਹੈ। ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੇ ਵੱਡੇ ਬੇਟੇ ਖੜਕ ਸਿੰਘ ਜੀ ਨੂੰ ਗੱਦੀ ਤੇ ਬਿਠਾਇਆ ਗਿਆ। ਉਹਨਾਂ ਤੋਂ ਬਾਅਦ ਉਹਨਾਂ ਦਾ ਬੇਟਾ ਨੌਨਿਹਾਲ ਸਿੰਘ ਗੱਦੀ ਤੇ ਬੈਠਾ। ਉਸ ਤੋਂ ਬਾਅਦ ਮਹਾਰਾਣੀ ਚੰਦ ਕੌਰ, ਮਹਾਰਾਜਾ ਸ਼ੇਰ ਸਿੰਘ, ਇਸ ਤਰ੍ਹਾਂ ਗੱਦੀ ਇਹਨਾਂ ਦੇ ਵੰਸ਼ ਦੇ ਵਿੱਚ ਚੇਨ ਵਾਈਜ਼ ਚੱਲਦੀ ਆ ਤੇ ਲਾਸਟ ਦੇ ਵਿੱਚ ਵਾਰੀ ਆਉਂਦੀ ਆ ਮਹਾਰਾਜਾ ਦਲੀਪ ਸਿੰਘ ਦੀ, ਜਿਨ੍ਹਾਂ ਦੀ ਤੁਸੀਂ ਅੱਜ ਇਸ ਵਿਰਾਸਤੀ ਕੋਠੀ ਦੇ ਵਿੱਚ ਵਿਜ਼ਿਟ ਕਰਨ ਆਏ ਹੋ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਧਰਮ ਪਤਨੀ ਮਹਾਰਾਣੀ ਜਿੰਦ ਕੌਰ ਦੀ ਕੁੱਖੋਂ 4 ਸਤੰਬਰ 1838 ਈਸਵੀ ਨੂੰ ਲਾਹੌਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਜਦੋਂ 5 ਸਾਲ ਦਾ ਅਰਸਾ ਬਤੀਤ ਹੋਇਆ, ਡੋਗਰੇ ਜਿਹੜੇ ਸਿੱਖ ਫੌਜ ਦੇ ਵਿੱਚ 1 ਰੁਪਿਆ ਤਨਖਾਹ ਤੇ ਭਰਤੀ ਹੋਏ ਸੀ, ਉਹਨਾਂ ਨੇ ਸਿੱਖਾਂ ਨੂੰ ਆਪਸ ਵਿੱਚ ਲੜਾਉਣਾ ਸ਼ੁਰੂ ਕਰ ਦਿੱਤਾ ਸੀ। ਉਹ ਨਾ ਕਿਸੇ ਨੂੰ ਰਾਜਾ ਬਣਨ ਦਿੰਦੇ ਸੀ, ਨਾ ਕਿਸੇ ਨੂੰ ਵਜ਼ੀਰ, ਕਿਉਂਕਿ ਸਾਰਾ ਰਾਜ ਆਪ ਖਾਣਾ ਚਾਹੁੰਦੇ ਸੀ। ਤੇ ਮਹਾਰਾਣੀ ਜਿੰਦ ਕੌਰ ਨੇ ਇੱਕ ਅਹਿਮ ਫੈਸਲਾ ਲਿਆ ਸੀ। ਉਹ ਫੈਸਲਾ ਕੀ ਸੀ ਕਿ ਜਦੋਂ ਮਹਾਰਾਜਾ ਦਲੀਪ ਸਿੰਘ 5 ਸਾਲ ਦੇ ਹੋਏ ਤਾਂ 15 ਸਤੰਬਰ 1843 ਈਸਵੀ ਨੂੰ ਰਾਜ ਤਿਲਕ ਕਰਕੇ ਇਸ ਸੋਨੇ ਦੇ ਸਿੰਘਾਸਨ ਤੇ ਬਿਠਾ ਕੇ ਲਾਹੌਰ ਦਾ ਵਾਰਿਸ ਐਲਾਨਿਆ ਗਿਆ ਸੀ ਇਹਨਾਂ ਨੂੰ। ਇਹ ਸੋਨੇ ਦਾ ਸਿੰਘਾਸਨ 1820 ਤੋਂ 30 ਈਸਵੀ ਦੇ ਵਿੱਚ ਹਫੀਜ਼ ਮੁਹੰਮਦ ਮੁਲਤਾਨੀ, ਜਿਹੜਾ ਲਾਹੌਰ ਦਾ ਰਹਿਣ ਵਾਲਾ ਸੀ, ਉਸਨੇ ਮਹਾਰਾਜਾ ਰਣਜੀਤ ਸਿੰਘ ਲਈ ਤਿਆਰ ਕਰਵਾਇਆ ਸੀ, ਕਿਉਂਕਿ ਇਹ ਪਿਓਰ ਸੋਨੇ ਦਾ ਸੀ, ਸ਼ੁੱਧ ਸੋਨੇ ਦਾ, ਜਿਹੜਾ ਕਿ ਸਿੱਖ ਮਹਾਰਾਜਿਆਂ ਦੀ ਤਾਕਤ ਨੂੰ ਇਜ਼ਹਾਰ ਕਰਿਆ ਕਰਦੀਆਂ ਸੀ ਇਦਾਂ ਦੀਆਂ ਚੀਜ਼ਾਂ। 1853 ਈਸਵੀ ਦੇ ਵਿੱਚ ਲਾਰਡ ਡਲਹੌਜ਼ੀ ਸਾਡੇ ਪੰਜਾਬ ਦਾ ਗਵਰਨਰ ਜਨਰਲ ਤੇ ਲੈ ਗਿਆ ਤੇ ਉਸ ਤੋਂ ਬਾਅਦ 1879 ਚ ਇਸ ਨੂੰ ਇੰਗਲੈਂਡ ਲਈ ਭੇਜ ਦਿੱਤਾ ਗਿਆ। ਇੱਥੇ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜਦੋਂ ਅੰਗਰੇਜ਼ ਸਾਨੂੰ ਆਜ਼ਾਦੀ ਦੇ ਕੇ ਗਏ ਨੇ, ਸਾਡਾ ਜਿੰਨਾ ਵੀ ਕੀਮਤੀ ਸਮਾਨ ਹੋਇਆ, ਸਾਡਾ ਬਹੁਮੁੱਲਾ ਸਮਾਨ ਸਾਰਾ ਆਪਣੇ ਨਾਲ ਲੈ ਗਏ, ਜਿਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇਹ ਸੋਨੇ ਦਾ ਤਖਤ ਆਉਂਦਾ। ਮਹਾਰਾਜਾ ਰਣਜੀਤ ਸਿੰਘ ਆਪਣੇ ਸੱਜੇ ਡੌਲੇ ਤੇ ਜਿਹੜਾ ਕੋਹਿਨੂਰ ਹੀਰਾ ਬੰਨ੍ਹਿਆ ਕਰਦੇ ਸੀ ਉਹ, ਅਤੇ ਹੋਰ ਵੀ ਅਣਗਿਣਤ ਚੀਜ਼ਾਂ ਜਿਹੜੀਆਂ ਉਹ ਆਪਣੇ ਨਾਲ ਲੈ ਗਏ। ਤੇ ਜਿਹੜਾ ਤੁਸੀਂ ਅੱਜ ਅਜਾਇਬ ਘਰ ਇਹ ਦੇਖਣ ਆਏ ਹੋ, ਇਹ ਅਸੀਂ ਅਜਾਇਬ ਘਰ, ਇੰਗਲੈਂਡ ਦੇ ਅਜਾਇਬ ਘਰ ਦੀ 90% ਨਕਲ ਕੀਤਾ। ਇਹ ਅੱਜ ਵੀ ਇੰਗਲੈਂਡ ਦੇ ਵਿੱਚ ਮੌਜੂਦ ਆ, ਜਿਹੜਾ ਅਸਲੀ ਸ਼ੁੱਧ ਸੋਨੇ ਦਾ ਬਣਿਆ ਹੋਇਆ, ਲਗਭਗ 3 ਕੁਇੰਟਲ ਦੇ ਹੈ ਜੀ ਇਹ। ਦਲੀਪ ਸਿੰਘ ਦੀ ਤਲਵਾਰ ਦਾ ਨਮੂਨਾ ਜੀ।
ਇਹ 14 ਸਾਲ ਦੀ ਉਮਰ ਦੀ ਤਸਵੀਰ, 1852 ਈਸਵੀ ਦੀ ਗੱਲ ਕਰ ਰਹੇ ਹਾਂ। ਮਸੂਰੀ ਦੇ ਵਿੱਚ ਇੱਕ ਲੈਂਡੋਰਨਾ ਦਾ ਪਹਾੜੀ ਏਰੀਆ, ਜਿੱਥੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਅੰਗਰੇਜ਼ ਗਰਮੀ ਦੀਆਂ ਛੁੱਟੀਆਂ ਮਨਾਉਣ ਲਈ ਲੈ ਕੇ ਗਏ ਸੀ, ਕਿਉਂਕਿ 9 ਸਾਲ ਦੀ ਉਮਰ ਸੀ ਜਦੋਂ ਮਾਤਾ ਨਾਲੋਂ ਵੱਖ ਕਰ ਦਿੱਤਾ ਗਿਆ ਸੀ। ਅੰਗਰੇਜ਼ਾਂ ਦਾ ਸ਼ਾਹੀ ਚਿੱਤਰਕਾਰ ਹੋਇਆ ਜਾਰਜ ਵਿਚੀ, ਉਸ ਦੁਆਰਾ ਤਿਆਰ ਕੀਤਾ ਗਿਆ ਪੋਰਟਰੇਟ। ਗਲ ਦੇ ਵਿੱਚ ਇੱਕ ਲਾਕਟ ਦੇਖ ਰਹੇ ਹੋ ਤਸਵੀਰ ਵਾਲਾ, ਇਹ ਤਸਵੀਰ ਇੰਗਲੈਂਡ ਦੀ ਮਲਿਕਾ ਮਹਾਰਾਣੀ ਵਿਕਟੋਰੀਆ ਦੀ ਤਸਵੀਰ ਆ, ਕਿਉਂਕਿ ਮਹਾਰਾਣੀ ਵਿਕਟੋਰੀਆ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਤੋਂ ਬੜੀ ਪ੍ਰਭਾਵਿਤ ਸੀ। ਉਹਦਾ ਮੰਨਣਾ ਸੀ ਕਿ ਇੱਕ ਅਨਪੜ੍ਹ ਹੋਣ ਦੇ ਬਾਵਜੂਦ ਇੰਨਾ ਸੋਹਣਾ ਰਾਜ ਕੀਤਾ ਤੇ ਇੰਨਾ ਲੰਮਾ ਸਮਾਂ ਰਾਜ ਕੀਤਾ। ਇਤਿਹਾਸ ਅੱਜ ਵੀ ਇਸ ਗੱਲ ਦੀ ਗਵਾਹੀ ਭਰਦਾ ਕਿ ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਰਹੇ ਨੇ, ਓਨਾ ਚਿਰ ਅੰਗਰੇਜ਼ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ ਦਾਖਲ ਨਹੀਂ ਹੋ ਸਕੇ। ਲਾਰਡ ਆਕਲੈਂਡ ਇਹਨਾਂ ਦਾ ਗਵਰਨਰ ਹੋਇਆ, ਜਿਹਦੇ ਰਾਹੀਂ ਇਹ ਲਾਕਟ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਭੇਜਿਆ ਗਿਆ, ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਦਲੀਪ ਸਿੰਘ ਦੇ ਛੋਟੀ ਉਮਰ ਦੇ ਵਿੱਚ ਹੀ ਗਲ ਦੇ ਵਿੱਚ ਪਾ ਦਿੱਤਾ ਸੀ। 9 ਮਹੀਨੇ 11 ਦਿਨ ਦੇ ਸੀ ਮਹਾਰਾਜਾ ਦਲੀਪ ਸਿੰਘ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਧਰਮ ਪਤਨੀ ਮਹਾਰਾਣੀ ਜਿੰਦ ਕੌਰ, ਜਿਸ ਨੂੰ ਅਸੀਂ ਮਹਾਰਾਣੀ ਜਿੰਦਾ ਦੇ ਨਾਂ ਨਾਲ ਸੰਬੋਧਨ ਕਰਦੇ ਆਏ ਹਾਂ, ਇਹਨਾਂ ਦਾ ਗੋਤ ਔਲਖ ਸੀ। ਇਹ ਮੰਨਾ ਸਿੰਘ ਔਲਖ ਦੀ ਧੀ ਸੀ। ਉਸੇ ਤਰ੍ਹਾਂ ਡਟ ਕੇ ਅੰਗਰੇਜ਼ਾਂ ਨਾਲ ਟੱਕਰ ਲਈ ਨੇ। ਲਾਰਡ ਡਲਹੌਜੀ ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਕਿ ਜਲਾਵਤਨ, ਜਲਾਵਤਨ ਹੁੰਦਾ ਦੇਸ਼ ਨਿਕਾਲਾ, ਕਿਉਂਕਿ ਇਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ। ਉਹ ਕਹਿੰਦਾ ਦੇਸ਼ ਨਿਕਾਲੇ ਤੋਂ ਬਾਅਦ ਜੇ ਸਾਡੀ ਅੰਗਰੇਜ਼ ਸਰਕਾਰ ਕਿਸੇ ਭਾਰਤੀ ਔਰਤ ਤੋਂ ਡਰਦੀ ਆ, ਮਹਾਰਾਣੀ ਜਿੰਦ ਕੌਰ ਜੀ। ਬੱਚੇ ਨੂੰ ਛੋਟੀ ਉਮਰ 'ਚ ਹੀ ਗਿਆਨ ਦਿੱਤਾ ਹਰ ਤਰ੍ਹਾਂ ਦਾ, ਰਾਜਨੀਤਿਕ ਵਿੱਦਿਆ, ਸਮਾਜਿਕ ਵਿੱਦਿਆ, ਧਾਰਮਿਕ ਵਿੱਦਿਆ, ਸ਼ਸਤਰ ਵਿੱਦਿਆ। 1845-46 ਈਸਵੀ ਵਿੱਚ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ ਸੀ ਅੰਗਰੇਜ਼ਾਂ ਤੇ ਸਿੱਖਾਂ ਦਾ, ਜਿਹਦੇ ਵਿੱਚ ਡੋਗਰਿਆਂ ਨੇ, ਗੁਲਾਬ ਸਿੰਘ ਡੋਗਰਾ, ਤੇਜ ਸਿੰਘ ਮਿਸਰ ਤੇ ਲਾਲ ਸਿੰਘ ਮਿਸਰ ਨੇ ਸਾਡੇ ਨਾਲ ਗਦਾਰੀ ਕੀਤੀ। ਗਦਾਰੀ ਇਹ ਸੀ ਕਿ ਕਿੱਥੇ ਸਾਨੂੰ ਬਰੂਦ ਦੇ ਗੱਡੇ ਜਾਣੇ ਸੀ, ਉੱਥੇ ਸਰੋਂ ਦੇ ਤੇ ਰੇਤੇ ਦੇ ਗੱਡੇ ਭੇਜੇ ਗਏ, ਜਿਸ ਦੇ ਨਾਲ ਕੀ ਹੋਇਆ, ਸਾਡੀ ਸਿੱਖ ਫੌਜ ਜਿੱਤਦੀ ਜਿੱਤਦੀ ਹਾਰ ਗਈ ਜੀ। ਤੇ ਸ਼ਾਹ ਮੁਹੰਮਦ ਜੀ ਕਹਿੰਦੇ ਨੇ ਕਿ ਜੇ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਕਾਰਨ ਕਿ ਸਾਡੇ ਸਿਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਹੱਥ ਨਾ ਹੋਣਾ, ਸਿੱਖਾਂ ਨੂੰ ਗੁੰਮਰਾਹ ਕਰਕੇ ਸਾਰਾ ਇਲਜ਼ਾਮ ਮਹਾਰਾਣੀ ਜਿੰਦ ਕੌਰ ਤੇ ਲਾ ਕੇ ਇਹਨਾਂ ਨੂੰ 1847 ਈਸਵੀ ਦੇ ਵਿੱਚ ਸ਼ੇਖੂਪੁਰਾ ਕਿਲ੍ਹਾ ਲਾਹੌਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਬੱਚੇ ਨੂੰ ਸਕਾਟਲੈਂਡ ਦਾ ਡਾਕਟਰ, ਡਾਕਟਰ ਜੌਨ ਸਪੈਂਸਰ ਲੌਗਿਨ ਅਤੇ ਉਹਨਾਂ ਦੀ ਪਤਨੀ ਡਾਕਟਰ ਲੇਡੀ ਲੀਨਾ ਲੌਗਨ ਦੇ ਹਵਾਲੇ ਕਰ ਦਿੱਤਾ ਗਿਆ, ਤਾਂ ਜੋ ਬੱਚੇ ਦਾ ਮਾਈਂਡ ਵਾਸ਼ ਕੀਤਾ ਜਾਵੇ ਤੇ ਉਹਦੇ ਵਿੱਚ ਇਹ ਭਰਿਆ ਜਾਵੇ ਕਿ ਤੇਰਾ ਸਿੱਖ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੇ ਇੰਨਾ ਜ਼ਿਆਦਾ ਮਾਈਂਡ ਵਾਸ਼ ਕਰ ਦਿੱਤਾ ਕਿ ਬੱਚਾ ਆਪਣਾ ਅਤੀਤ ਭੁੱਲ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੱਜੇ ਡੌਲੇ ਤੇ ਕੋਹਿਨੂਰ ਹੀਰਾ ਪਹਿਨਿਆ ਕਰਦੇ ਸੀ, ਉਹ ਵੀ ਆਪਣੇ ਆਪ ਨੂੰ ਗਿਫਟ ਕਰਵਾ ਲਿਆ ਤੇ ਮਹਾਰਾਜਾ ਦਲੀਪ ਸਿੰਘ ਨੂੰ ਈਸਾਈ ਧਰਮ ਤਬਦੀਲ ਕਰਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਦੀ ਆਮ ਦਸਤਾਰ ਹੈ ਜੀ, ਇਹਦੇ ਤੇ ਇੱਕ ਕਲਗੀ ਲੱਗੀ ਹੈ ਜਿਹਦੇ ਤੇ ਬਹੁਤ ਕੀਮਤੀ ਹੀਰੇ ਮੋਤੀ ਜਵਾਹਰਾਤ ਜੜੇ ਹੋਏ ਨੇ। ਅਸੀਂ ਉਹਦੀ ਕਾਪੀ ਕੀਤੀ ਹੈ, ਜਿੱਦਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਡਿਟੋ ਉਹਦੀ ਕਾਪੀ ਕੀਤੀ ਹੈ ਜੀ ਅਸੀਂ।
ਇਤਿਹਾਸ ਹੈ ਜਿੱਥੇ ਤੁਸੀਂ ਅੱਜ ਆਏ ਹੋ। ਜਿੱਦਾਂ ਕਿ ਮਹਾਰਾਜਾ ਦਲੀਪ ਸਿੰਘ ਜੀ ਨੂੰ ਹਾਥੀ ਤੇ ਬਿਠਾਇਆ ਗਿਆ, ਅੱਗੇ ਪਿੱਛੇ ਅੰਗਰੇਜ਼ਾਂ ਦਾ ਕਾਫਲਾ, ਅੰਗਰੇਜ਼ਾਂ ਦੀ ਪਲੈਨਿੰਗ ਸੀ ਦੇਸ਼ ਚੋਂ ਬਾਹਰ ਕੱਢਣ ਦੀ। 21 ਦਸੰਬਰ 1849 ਈਸਵੀ ਨੂੰ ਕਾਫਲਾ ਇਹਨਾਂ ਨੂੰ ਲਾਹੌਰ ਤੋਂ ਲੈ ਕੇ ਤੁਰਿਆ। ਲਾਹੌਰ, ਕਾਨਾ ਕਾਛਾ, ਲਲਿਆਣੀ, ਬਾਘਾ ਪੁਰਾਣਾ, ਫਿਰੋਜ਼ਪੁਰ, ਬੱਧਨੀ, ਲੋਪੋ, ਮੱਲਾ, ਡੱਲਾ, ਰਸੂਲਪੁਰ, ਲੰਮੇ ਜੱਟਪੁਰੇ ਹੁੰਦੇ ਹੋਏ ਇਸ ਜਗ੍ਹਾ ਤੇ 31 ਦਸੰਬਰ 1849 ਈਸਵੀ ਦੀ ਇੱਕ ਰਾਤ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਰੱਖਿਆ ਗਿਆ ਸੀ। ਇਸ ਤੋਂ ਬਾਅਦ ਇਹਨਾਂ ਨੂੰ ਕਦੀ ਪੰਜਾਬ ਨਹੀਂ ਆਉਣ ਦਿੱਤਾ ਗਿਆ। ਇੱਥੇ ਲਾਰਡ ਹੈਨਰੀ ਲਾਰੈਂਸ ਅਤੇ ਹੋਰ ਅੰਗਰੇਜ਼ ਉੱਚ ਅਧਿਕਾਰੀ ਵੀ ਪਹੁੰਚੇ ਹੋਏ ਸੀ, ਜਿਨ੍ਹਾਂ ਨਾਲ ਇਹਨਾਂ ਨੇ ਨਵਾਂ ਸਾਲ ਮਨਾਇਆ। ਅਗਲੀ ਸਵੇਰ ਇਹਨਾਂ ਨੂੰ ਰਾਏਕੋਟ, ਮਲੇਰਕੋਟਲਾ, ਨਾਭਾ, ਪਟਿਆਲਾ, ਅੰਬਾਲਾ, ਮੇਰਠ, ਫਤਿਹਗੜ੍ਹ, ਯੂਪੀ ਦੇ ਵਿੱਚ ਲੈ ਕੇ ਗਏ। ਉੱਤਰ ਪ੍ਰਦੇਸ਼ ਦੇ ਵਿੱਚ ਲਿਜਾ ਕੇ ਉੱਥੇ 3 ਤੋਂ 4 ਸਾਲ ਦੇ ਸਮੇਂ ਦਰਮਿਆਨ ਰੱਖਿਆ ਗਿਆ। 1853 ਈਸਵੀ ਵਿੱਚ ਇਹਨਾਂ ਦੇ ਕੇਸ ਕਤਲ ਕਰਕੇ ਇਹਨਾਂ ਨੂੰ ਈਸਾਈ ਧਰਮ ਤਬਦੀਲ ਕਰਵਾ ਲਿਆ ਗਿਆ ਤੇ 1854 ਚ ਇਹਨਾਂ ਨੂੰ ਇੰਗਲੈਂਡ ਲਈ ਭੇਜ ਦਿੱਤਾ ਗਿਆ ਜੀ। ਫਰਾਕ ਪਹਿਨਿਆ ਕਰਦੇ ਸੀ ਤੇ ਨਾਲ ਹੀ ਰਾਜੇ ਮਹਾਰਾਜਿਆਂ ਨੂੰ ਸ਼ੌਂਕ ਹੁੰਦਾ ਸੀ ਗਹਿਣੇ ਪਾਉਣ ਦਾ। ਇਹਨਾਂ ਦੇ ਗਹਿਣੇ ਅਸੀਂ ਇਹਨਾਂ ਦੀ ਕਾਪੀ ਕੀਤੀ ਆ, ਤੁਸੀਂ ਦੇਖ ਕੇ ਨਾਲ ਦੇ ਕਮਰੇ ਚ ਆ ਜਾਓ ਜੀ। ਮਹਾਰਾਜਾ ਦਲੀਪ ਸਿੰਘ ਜੀ ਦਾ ਇੰਗਲੈਂਡ ਦਾ ਜੀਵਨ, ਉਧਰ ਸੀ ਮਹਾਰਾਜਾ ਦਲੀਪ ਸਿੰਘ ਦਾ ਬਚਪਨ ਦਾ ਜੀਵਨ। ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਇਤਿਹਾਸ ਅਸੀਂ ਕੋਹੇਨੂਰ ਦਾ ਸਾਂਝਾ ਕਰਾਂਗੇ। ਇਹ ਪੁਰਾਣਾ ਕੋਹੇਨੂਰ ਆ, ਇਹ ਅੱਜ ਦਾ ਵਰਤਮਾਨ ਸਮੇਂ ਦਾ ਕੋਹੇਨੂਰ ਆ। ਸਭ ਤੋਂ ਪਹਿਲਾਂ 13ਵੀਂ ਸਦੀ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਇੱਕ ਕੁਲਾਰ ਨਾਂ ਦੀ ਖਾਨ, ਜਿੱਥੋਂ ਇਹ ਪ੍ਰਾਪਤ ਹੋਇਆ ਸੀ, ਜਿਸ ਦਿਨ ਇਹ ਮਿਲਿਆ ਸੀ 793 ਕੈਰਟ ਦਾ ਸੀ ਤੇ ਜਿਸ ਨੂੰ ਇਹ ਮਿਲਿਆ ਸੀ ਇਸ ਦਾ ਅਸਲੀ ਮਾਲਕ ਸੀ ਕੈਕਟੀਆ ਵੰਸ਼। ਉਸ ਤੋਂ ਬਾਅਦ ਦਿੱਲੀ ਸਲਤਨਤ ਦੇ ਬਾਦਸ਼ਾਹ ਖਿਲਜੀਆਂ, ਲੋਧੀਆਂ ਦੇ ਹੱਥਾਂ ਵਿੱਚ ਹੁੰਦਾ ਹੋਇਆ ਮੁਗਲ ਬਾਦਸ਼ਾਹ ਬਾਬਰ ਤੱਕ ਪਹੁੰਚਿਆ। ਬਾਬਰ ਤੋਂ ਨਾਦਰ ਸ਼ਾਹ ਨੇ ਲੁੱਟਿਆ। ਨਾਦਰ ਸ਼ਾਹ ਤੋਂ ਅਹਿਮਦ ਸ਼ਾਹ, ਨਾਦਰ ਸ਼ਾਹ ਨੇ ਜਦੋਂ ਲੁੱਟਿਆ, ਇਹਨੂੰ ਆਪਣੀ ਤਲੀ ਤੇ ਟਿਕਾਇਆ ਤਾਂ ਉਸਨੇ ਅਫਗਾਨੀ ਭਾਸ਼ਾ 'ਚ ਕਿਹਾ ਸੀ ਵਾਹਿਆਤ ਏ ਕੋਹੇਨੂਰ। ਇਹਨੂੰ ਪੰਜਾਬੀ 'ਚ ਕਹਿੰਦੇ ਨੇ ਰੋਸ਼ਨੀ ਦਾ ਪਰਬਤ, ਅੰਗਰੇਜ਼ੀ 'ਚ ਕਹਿੰਦੇ ਨੇ ਮਾਊਂਟੇਨ ਆਫ ਲਾਈਟ ਤੇ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਸਮੰਤਿਕਾ। ਨਾਦਰ ਸ਼ਾਹ ਤੋਂ ਬਹਾਦਰ ਸ਼ਾਹ ਨੇ ਲੁੱਟਿਆ, ਬਹਾਦਰ ਸ਼ਾਹ ਤੋਂ ਅਹਿਮਦ ਸ਼ਾਹ ਅਬਦਾਲੀ ਨੇ ਲੁੱਟਿਆ, ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਬਾਦਸ਼ਾਹ ਸ਼ਾਹ ਸ਼ੁਜਾ ਦੁਰਾਨੀ, ਇਹ ਕਾਬੁਲ ਦਾ ਬਾਦਸ਼ਾਹ ਬਣਿਆ ਸੀ, ਇਸ ਨੇ ਲੁੱਟਿਆ। ਮਹਾਰਾਜਾ ਰਣਜੀਤ ਸਿੰਘ ਨੇ ਇਸ ਬਾਦਸ਼ਾਹ ਸ਼ਾਹ ਸ਼ੁਜਾ ਦੁਰਾਨੀ ਦੇ ਪਰਿਵਾਰ ਦੀ ਜਾਨ ਬਚਾਈ ਸੀ ਤੇ ਉਸ ਦੀ ਜਾਨ ਬਚਾਈ ਸੀ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ ਕਿ ਬਾਦਸ਼ਾਹ ਸ਼ਾਹ ਸ਼ੁਜਾ ਦੁਰਾਨੀ ਆਪਦੇ ਪੱਗ ਦੇ ਵਿੱਚ ਲੁਕੋ ਕੇ ਕੋਹੇਨੂਰ ਹੀਰਾ ਰੱਖਦਾ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੇ ਆਪਣਾ ਦਿਮਾਗ ਦੀ ਵਰਤੋਂ ਕੀਤੀ, ਕਰਦਿਆਂ ਹੋਇਆ ਕਿਹਾ ਬਾਦਸ਼ਾਹ ਨੂੰ ਕਿ ਬਾਦਸ਼ਾਹ, ਅੱਜ ਤੋਂ ਅਸੀਂ ਦੋਵੇਂ ਭਰਾ ਬਣ ਗਏ ਹਾਂ ਤੇ ਸਾਡੇ ਇੱਕ ਰੀਤੀ ਆ, ਇੱਕ ਰਿਵਾਜ ਆ ਕਿ ਜਦੋਂ ਇੱਕ ਕੋਈ ਭਰਾ ਬਣਦਾ ਤਾਂ ਉੱਥੇ ਪੱਗ ਵਟਾਈ ਜਾਂਦੀ ਆ। ਤੇ ਇਹਨਾਂ ਨੇ ਜਦੋਂ ਉਹਨੇ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਤੇ ਪੱਗ ਰੱਖੀ ਤਾਂ ਕੋਹੇਨੂਰ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਕੋਲੇ ਪਹੁੰਚ ਗਿਆ ਤੇ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਕੋਲੇ ਕੋਹੇਨੂਰ ਆਇਆ। ਉਸ ਤੋਂ ਬਾਅਦ 1850 ਈਸਵੀ ਦੇ ਵਿੱਚ ਇਹ ਕੋਹੇਨੂਰ ਹੀਰਾ ਇੰਗਲੈਂਡ ਦੀ ਮਲਕਾ ਮਹਾਰਾਣੀ ਵਿਕਟੋਰੀਆ ਨੂੰ ਭੇਜਿਆ ਗਿਆ। ਉਸ ਤੋਂ ਬਾਅਦ 1852 ਈਸਵੀ ਵਿੱਚ ਇਸ ਹੀਰੇ ਦੇ ਦੋ ਟੁਕੜੇ ਕਰਵਾਏ ਗਏ। ਟੁਕੜੇ ਕਰਵਾਉਣ ਵਾਲਾ ਸੀ ਪ੍ਰਿੰਸ ਐਲਬਰਟ, ਮਹਾਰਾਣੀ ਵਿਕਟੋਰੀਆ ਦਾ ਘਰ ਵਾਲਾ।
ਉਸਨੇ ਇਸ ਹੀਰੇ ਨੂੰ ਦੋ ਹਿੱਸਿਆਂ 'ਚ ਕਟਾਉਣ ਲਈ ਨੀਦਰਲੈਂਡ ਤੋਂ ਇੱਕ ਵਿਸ਼ੇਸ਼ ਕਾਰੀਗਰ ਮੰਗਵਾਇਆ ਸੀ, ਜਿਸ ਦਾ ਨਾਂ ਸੀ ਮਿਸਟਰ ਕੈਂਟਰ। ਮਿਸਟਰ ਕੈਂਟਰ ਨੂੰ ਇਹ ਹੀਰਾ ਕੱਟਣ ਲਈ 38 ਦਿਨ ਲੱਗ ਗਏ ਸੀ ਜੀ। 38ਵੇਂ ਦਿਨ ਜਦੋਂ ਹੀਰਾ ਕੱਟਿਆ ਗਿਆ, ਗਲਤ ਕੱਟਿਆ ਗਿਆ, ਜਿਸ ਦੇ ਬਦਲੇ ਵਿੱਚ ਉਸ ਨੂੰ ਭਾਰੀ ਮਾਤਰਾ ਵਿੱਚ ਜੁਰਮਾਨਾ ਭਰਨਾ ਪਿਆ। ਦੋ ਟੁਕੜੇ ਹੋਏ, ਇੱਕ ਟੁਕੜਾ ਮਹਾਰਾਣੀ ਵਿਕਟੋਰੀਆ ਦੇ ਤਾਜ ਦੇ ਵਿੱਚ ਲੱਗਿਆ, ਦੂਸਰਾ ਇਸ ਹੀਰੇ ਦੀ ਚਮਕ ਨੂੰ ਵਧਾਉਣ ਲਈ ਇਸ ਨੂੰ ਕੱਟ ਰਹੇ ਨੇ। ਕੱਟ ਕੱਟ ਕੇ ਐਡਾ ਕੁ ਰਹਿ ਗਿਆ 30 ਤੋਂ 40 ਗ੍ਰਾਮ ਦਾ। ਕਿੱਥੇ ਪਿਆ? ਟਾਵਰ ਆਫ ਲੰਡਨ ਦੇ ਜਿਊਲ ਹਾਊਸ ਵਿੱਚ, ਜਿੱਥੇ ਰਾਜਿਆਂ ਮਹਾਰਾਜਿਆਂ ਦੇ ਅਸਲੀ ਗਹਿਣੇ ਅੱਜ ਵੀ ਪਏ ਨੇ। ਅੱਜ ਵੀ ਲਗਭਗ 106 ਕੈਰਟ ਦੇ ਹੈ ਜੀ। ਇਹ ਛੋਟਾ ਜਿਹਾ ਇਤਿਹਾਸ ਕੋਹੇਨੂਰ ਹੀਰੇ ਦਾ। ਇਹ ਉਹ ਬਾਜੂਬੰਦ ਜਿਹੜਾ ਮਹਾਰਾਜਾ ਰਣਜੀਤ ਸਿੰਘ ਆਪਣੇ ਸੱਜੇ ਡੋਲੇ ਤੇ ਬੰਨ੍ਹਿਆ ਕਰਦੇ ਸੀ। ਇਹ ਕੋਹੇਨੂਰ ਹੀਰਾ, ਬਾਕੀ ਦੋ ਬੇਸ਼ਕੀਮਤੀ ਹੀਰਿਆਂ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ 'ਚ ਸੋਨੇ ਤੇ ਚਾਂਦੀ ਦੀਆਂ ਮੋਹਰਾਂ ਚੱਲਦੀਆਂ ਸੀ। ਇਹਨਾਂ ਨੂੰ ਨਾਨਕਸ਼ਾਹੀ ਤੇ ਗੋਬਿੰਦਸ਼ਾਹੀ ਸਿੱਕੇ ਆਖਿਆ ਜਾਂਦਾ। ਇਹ ਛੋਟੇ ਛੋਟੇ ਹੁੰਦੇ ਆ, ਏਦੂੰ ਵੱਡਾ ਕਦੇ ਸਿੱਕਾ ਨਹੀਂ ਹੋਇਆ। ਇਹਦੇ ਤੇ ਫਾਰਸੀ ਭਾਸ਼ਾ ਲਿਖੀ ਗਈ ਆ। ਇੱਥੇ ਲਿਖਿਆ ਗਿਆ ਕਿ ਦੇਗ ਤੇਗ ਓ ਫਤਿਹ, ਨੁਸਰਤ ਬਦਰੰਗ ਜਾਫਤ ਅਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ। ਦੂਸਰੀ ਸਾਈਡ ਤੇ ਲਿਖਿਆ ਸਲਤਨਤ ਸ਼੍ਰੀ ਗੁਰੂ ਨਾਨਕ ਦੇਵ ਜੀ। ਹੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਹੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅੱਜ ਜੋ ਕੁਛ ਵੀ ਆ ਮੇਰਾ, ਜਿਹੜੀ ਵੀ ਸਲਤਨਤ ਆ, ਇਹ ਤੁਹਾਡੀ ਦਿੱਤੀ ਹੋਈ ਆ, ਤੁਹਾਡੇ ਬਦੌਲਤ ਹੀ ਹੈ। ਤੇ ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਲਾਹੌਰ ਦੇ ਵਿੱਚ ਕੇਵਲ ਦੋ ਟਕਸਾਲਾਂ ਸੀ ਜਿੱਥੇ ਇਹ ਸਿੱਕੇ ਬਣਾਏ ਜਾਂਦੇ ਸੀ ਜੀ। ਇਹ ਹੈ ਜੀ ਸਾਡੇ ਵੱਲੋਂ ਇੱਕ ਨਿੱਕੀ ਜਿਹੀ ਕੋਸ਼ਿਸ਼, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਕੋਹੇਨੂਰ ਹੀਰੇ ਦੀ ਕਾਪੀ ਕੀਤੀ, ਜਿੱਦਾਂ ਕਿ ਮੈਂ ਤੁਹਾਨੂੰ ਬਾਜੂਬੰਦ ਦਿਖਾਇਆ, ਬਿਲਕੁਲ ਉਹਦੀ ਕਾਪੀ ਹੈ, ਤੁਸੀਂ ਦੇਖ ਸਕਦੇ ਹੋ ਵਿਚਕਾਰ ਕੋਹੇਨੂਰ ਹੀਰਾ, ਬਾਕੀ ਦੋ ਬੇਸ਼ਕੀਮਤੀ ਹੀਰਿਆਂ ਦੇ ਨਾਲ ਜੀ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸ਼ੇਰੇ ਪੰਜਾਬ ਕਿਹਾ ਗਿਆ। ਇਹ ਸ਼ੇਰ ਦਾ ਨਿਸ਼ਾਨ ਉਹਨਾਂ ਦੀ ਤਲਵਾਰ ਤੇ ਬਣਿਆ ਹੈ ਜੀ, ਹੈਂਡ ਤੇ। ਦੇ ਵਿੱਚ ਲੱਕੜ ਦੀ ਚੇਅਰ ਪਈ ਹੈ, ਜਿਸ ਤੇ ਬੈਠ ਕੇ ਉਹ ਜਿੰਨੇ ਵੀ ਰਈਸ ਲੋਕ ਹੋਏ ਨੇ, ਉਹਨਾਂ ਨਾਲ ਆਪਣੀ ਮੀਟਿੰਗ ਕਰਦੇ ਸੀ। ਇਹਨਾਂ ਦੇ ਪਰਿਵਾਰ ਨਾਲ ਇਹਨਾਂ ਦੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ। ਇਹ ਚੇਅਰ ਆਪਾਂ ਉਹਦੀ 90% ਕਾਪੀ ਕੀਤੀ ਹੈ। ਹੁਣ ਪਈ ਕਿੱਥੇ ਹੈ? ਜਿਹੜੀ ਤੁਸੀਂ ਪਿੱਛੇ ਤਸਵੀਰ ਦੇਖ ਰਹੇ ਹੋ, ਇਹਨੂੰ ਅਲਵੈਡਨ ਹਾਲ ਕਹਿੰਦੇ ਨੇ। ਇਹ 17,000 ਕਿੱਲਿਆਂ ਦੇ ਵਿੱਚ ਬਣਿਆ ਹੈ ਜੀ। ਤੇ ਇਸ ਨੂੰ ਅੱਜ ਅਜਾਇਬ ਘਰ ਦਾ ਰੂਪ ਦਿੱਤਾ ਗਿਆ, ਕਿਉਂਕਿ ਇਹਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਪੂਰਨ ਵੰਸ਼ ਦੀਆਂ ਅਸਲੀ ਤਸਵੀਰਾਂ ਲੱਗੀਆਂ ਹੋਈਆਂ ਨੇ ਜੀ। ਇੱਕ ਪੁੱਤ ਦੂਸਰੇ ਨੂੰ 13.5 ਸਾਲ ਬਾਅਦ ਮਿਲੇ ਸੀ। ਮਹਾਰਾਣੀ ਜਿੰਦ ਕੌਰ ਕਠਮੰਡੂ ਨੇਪਾਲ ਦੇ ਵਿੱਚ ਅੱਖਾਂ ਦੀ ਜੋਤ ਪਹਿਲਾਂ ਹੀ ਰੋ ਰੋ ਕੇ ਜਾ ਚੁੱਕੀ ਸੀ, ਅੱਖੋਂ ਬਿਹੂਣੇ ਸੀ, ਅੱਖੋਂ ਦਿਖਾਈ ਨਹੀਂ ਸੀ ਦਿੰਦਾ। ਬਿਮਾਰ ਹੋ ਗਏ, ਪੁੱਤਰ ਨੂੰ ਪਤਾ ਲੱਗਿਆ ਕਿ ਮਾਂ ਬਹੁਤ ਬਿਮਾਰ ਆ, ਸਖਤ ਬਿਮਾਰ ਆ। ਮਾਂ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ, ਅੰਗਰੇਜ਼ੀ ਸਰਕਾਰ ਨੂੰ ਕਿਹਾ ਕਿ ਮੇਰੀ ਮਾਂ ਬਹੁਤ ਬਿਮਾਰ ਆ, ਮੈਨੂੰ ਮਿਲਾਇਆ ਜਾਵੇ। ਅੰਗਰੇਜ਼ੀ ਸਰਕਾਰ ਨੇ ਇਹਨਾਂ ਦੀ ਕਿਸੇ ਅਪੀਲ ਦਲੀਲ ਤੇ ਧਿਆਨ ਨਾ ਦਿੱਤਾ। ਫਿਰ ਇਹਨਾਂ ਨੇ ਸੁਪਰੀਮ ਕੋਰਟ ਲਿਖ ਕੇ ਦਿੱਤਾ ਤਾਂ ਅੱਗੋਂ ਲਿਖਿਆ ਕਿ ਮੇਰੀ ਮਾਂ ਬਹੁਤ ਬਿਮਾਰ ਆ, ਅਗਰ ਤੁਸੀਂ ਨਹੀਂ ਮਿਲਾਉਂਦੇ ਤਾਂ ਉਹਦੀ ਜੇ ਕੁਛ ਉਹਨੂੰ ਹੋ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਸਰਕਾਰ ਦੀ ਹੋਵੇਗੀ। ਉਹਨਾਂ ਨੇ ਉਲਟਾ ਇਹਨਾਂ ਤੋਂ ਐਪਲੀਕੇਸ਼ਨ ਲਿਖਾਈ ਕਿ ਲਿਖ ਕੇ ਦੇ, ਤੈਨੂੰ ਪੰਜਾਬ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਮਾਂ ਤੇ ਪੁੱਤ ਦਾ 13.5 ਸਾਲ ਬਾਅਦ ਕਲਕੱਤੇ ਦੇ ਇਸ ਸਪੈਂਸੀ ਹੋਟਲ ਦੇ ਵਿੱਚ ਮਿਲਾਪ ਕਰਵਾਇਆ ਜਾ ਰਿਹਾ। ਮਾਂ ਦੇ ਕਮਰੇ 'ਚ ਜਦੋਂ ਬੱਚੇ ਨੂੰ ਭੇਜਿਆ ਗਿਆ, ਮਾਂ ਨੂੰ ਕਿਹਾ ਗਿਆ, ਤੇਰਾ ਦਲੀਪ ਸਿੰਘ ਆ ਗਿਆ, ਤੇਰਾ ਰਾਜਕੁਮਾਰ ਆ ਗਿਆ।
ਕੰਡ ਤੋਂ ਹੱਥ ਫੇਰਦੀ ਫੇਰਦੀ ਜਦੋਂ ਸਿਰ ਤੇ ਲੈ ਕੇ ਗਈ, ਬੱਚੇ ਨੂੰ ਜ਼ੋਰ ਨਾਲ ਧੱਕਾ ਮਾਰਦੀ ਆ, ਉੱਚੀ ਉੱਚੀ ਰੋਂਦੀ, ਪ੍ਰਮਾਤਮਾ ਨੂੰ ਕੋਸਦੀ ਕਿ ਹੇ ਪ੍ਰਮਾਤਮਾ, ਤੂੰ ਮੇਰਾ ਰਾਜ ਵੀ ਖੋਹ ਲਿਆ, ਮੇਰਾ ਭਾਗ ਵੀ ਖੋਹ ਲਿਆ, ਤੂੰ ਮੇਰੇ ਸਿਰ ਦਾ ਸਾਈਂ ਵੀ ਖੋਹ ਲਿਆ, ਤੂੰ ਮੈਨੂੰ ਦਰ ਦਰ ਦੀਆਂ ਟੱਕਰਾਂ ਲਈ ਮਜਬੂਰ ਕਰ ਦਿੱਤਾ, ਇੱਥੋਂ ਤੱਕ ਕਿ ਤੂੰ ਮੇਰਾ ਕੋਹਿਨੂਰ ਹੀਰਾ ਵੀ ਖੋਹ ਕੇ ਲੈ ਗਿਆ, ਮੈਂ ਤੈਨੂੰ ਕਦੀ ਸੀ ਨਹੀਂ ਕੀਤੀ। ਅੱਜ ਤੈਨੂੰ ਕੋਸਦੀ ਆਂ, ਜਦੋਂ ਤੂੰ ਮੇਰੇ ਬੱਚੇ ਤੋਂ ਸਾਡੀ ਸਿੱਖੀ ਵੀ ਖੋਹ ਕੇ ਲੈ ਗਿਆ, ਸਾਡਾ ਧਰਮ ਵੀ ਖੋਹ ਕੇ ਲੈ ਗਿਆ। ਇੰਨੀ ਗੱਲ ਸੁਣਦੇ ਬੱਚਾ ਮਾਂ ਦੇ ਚਰਨਾਂ 'ਚ ਢਹਿ ਪਿਆ। ਲਗਾਤਾਰ ਘੰਟਾ ਰੋਣ ਤੋਂ ਬਾਅਦ ਮਾਂ ਨੂੰ ਕਹਿੰਦਾ ਕਿ ਮੈਂ ਤੇਰਾ ਰਾਜ ਨਹੀਂ ਮੋੜ ਸਕਦਾ, ਤੇਰਾ ਭਾਗ ਨਹੀਂ ਮੋੜ ਸਕਦਾ, ਤੇਰੇ ਸਿਰ ਦਾ ਸਾਈਂ ਨਹੀਂ ਮੋੜ ਸਕਦਾ, ਤੇਰੇ ਦਰ ਦਰ ਦੀਆਂ ਠੋਕਰਾਂ ਦਾ ਮੇਰੇ ਕੋਲੇ ਕੋਈ ਮੁੱਲ ਨਹੀਂ। ਹੇ ਮਾਂ, ਇੱਥੋਂ ਤੱਕ ਕਿ ਮੈਂ ਤੇਰਾ ਕੋਹਿਨੂਰ ਹੀਰਾ ਵੀ ਵਾਪਸ ਨਹੀਂ ਕਰ ਸਕਦਾ, ਪਰ ਹਾਂ, ਅੱਜ ਮੈਂ ਤੇਰੇ ਚਰਨਾਂ ਦੀ ਕਸਮ ਖਾ ਕੇ ਕਹਿਣਾ, ਮੈਂ ਤੇਰੀ ਸਿੱਖੀ, ਮੈਂ ਤੇਰਾ ਧਰਮ ਮੁੜ ਵਾਪਸ ਲਿਆਵਾਂਗਾ। 1884 ਚ ਅੰਗਰੇਜ਼ਾਂ ਨਾਲ ਵਿਦਰੋਹ ਕੀਤਾ ਤੇ 1886 ਚ ਪੌਲ ਖੰਡੇ ਦੀ ਧਾਰ ਪ੍ਰਾਪਤ ਕਰਕੇ ਦੁਬਾਰਾ ਸਿੰਘ ਸਜੇ। ਚੱਕ ਕੇ ਪੁੱਤਰ ਨੂੰ ਸੀਨੇ ਨਾਲ ਲਾਇਆ, ਨਾਲੇ ਆਪ ਠਰ ਗਈ, ਨਾਲੇ ਬੱਚੇ ਨੂੰ ਠਾਰਿਆ, ਕਿਉਂਕਿ 13.5 ਸਾਲ ਬਾਅਦ ਜੋ ਮਿਲੀ ਸੀ ਆਪਣੀ ਮਾਂ ਨੂੰ ਆਪਣੇ ਨਾਲ ਹੀ ਲੈ ਗਿਆ। ਉਧਰ ਮਹਾਰਾਣੀ ਜਿੰਦ ਕੌਰ 2 ਸਾਲ ਰਹੇ ਸਾਊਥ ਕੈਂਸਿੰਗਟਨ ਦੇ ਵਿੱਚ। 1863 ਈਸਵੀ ਚ ਆਪਣੀ ਜ਼ਿੰਦਗੀ ਦੇ ਆਖਰੀ ਸਵਾਸ ਪੂਰੇ ਕਰਦੇ ਨੇ ਤੇ ਪੁੱਤਰ ਨੂੰ ਕਹਿ ਰਹੇ ਨੇ, ਪੁੱਤਰਾ, ਮੈਂ ਇਸ ਜਹਾਨ ਤੋਂ ਜਾਣ ਲੱਗੀ ਹਾਂ, ਮੇਰੀ ਇਸ ਜਹਾਨ ਨੂੰ ਆਖਰੀ ਅਲਵਿਦਾ ਹੈ, ਪਰ ਮੇਰੀ ਇੱਕ ਤਮੰਨਾ ਹੈ ਕਿ ਜਦੋਂ ਮੈਂ ਇਸ ਜਹਾਨ ਤੋਂ ਜਾਵਾਂ, ਮੇਰੀਆਂ ਅੱਖਾਂ ਦੀਆਂ ਪਲਕਾਂ, ਇਹ ਅੱਖਾਂ ਦੇ ਬੂਹੇ ਬੰਦ ਨਾ ਕਰੀਂ। ਇਹਨਾਂ ਦੇ ਵਿੱਚ ਆਏ ਦੋ ਆਖਰੀ ਹੰਝੂ ਮੈਂ ਆਪਣੇ ਪਤੀ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ, ਜੋ ਕਿ ਲਾਹੌਰ ਵਿਖੇ ਬਣੀ ਹੋਈ ਹੈ, ਉੱਥੇ ਭੇਂਟ ਕਰਨਾ ਚਾਹੁੰਦੀ ਹਾਂ। ਦੇਖੀਂ ਕਿਤੇ ਮੇਰੇ ਦੋ ਆਖਰੀ ਹੰਝੂ ਇਹਨਾਂ ਗੋਰਿਆਂ ਦੀ ਧਰਤੀ ਤੇ ਰੁਲਣ ਨਾ ਦਈਂ। ਇੰਨੀ ਗੱਲ ਕਹਿੰਦੇ ਆਪਣੀ ਜ਼ਿੰਦਗੀ ਦੇ ਆਖਰੀ ਸਵਾਸ ਪੂਰੇ ਕਰਦੇ ਨੇ। ਅੱਗੇ ਜੋ ਵੀ ਕੋਈ ਮੈਸੇਜ ਭੇਜਿਆ ਜਾਂਦਾ ਸੀ, ਉਹ ਟੈਲੀਗ੍ਰਾਫ ਰਾਹੀਂ ਭੇਜਿਆ ਜਾਂਦਾ ਸੀ। ਇਹ ਮਹਾਰਾਜਾ ਦਲੀਪ ਸਿੰਘ ਦੀ ਆਪਣੀ ਹੈਂਡਰਾਈਟਿੰਗ ਆ। ਇੱਥੇ ਲਿਖਿਆ ਕਿ ਮੇਰੀ ਮਾਤਾ ਦੀ ਡੈਥ ਹੋ ਗਈ, ਮੈਂ ਜਾਣਾ ਚਾਹੁੰਦਾ। ਅੰਗਰੇਜ਼ੀ ਸਰਕਾਰ ਨੇ ਇਹਨਾਂ ਦੀ ਕੋਈ ਅਪੀਲ ਦਲੀਲ ਨਾ ਸੁਣੀ। ਆਖਰ ਇਹਨਾਂ ਨੂੰ ਕੀ ਕਰਨਾ ਪਿਆ? ਮਹਾਰਾਣੀ ਜਿੰਦ ਕੌਰ ਦਾ ਦੇਹ ਸੰਸਕਾਰ ਲੰਡਨ ਦੇ ਕੈਨਸਿੰਗਟਨ ਗ੍ਰੀਨ ਸ਼ਮਸ਼ਾਨ ਘਾਟ ਵਿੱਚ ਕਰਨਾ ਪਿਆ। ਉਸ ਤੋਂ ਬਾਅਦ 1 ਸਾਲ ਹੋਏ, ਕੋਰਟ ਕਚਹਿਰੀ ਹੋਏ, ਕੋਰਟ ਗਏ, ਕਚਹਿਰੀ ਗਏ, ਤੇ ਉਸ ਤੋਂ ਬਾਅਦ 1 ਸਾਲ ਬਾਅਦ ਮਨਜ਼ੂਰੀ ਮਿਲੀ ਕਿ ਤੈਨੂੰ ਮਿਲਾਇਆ ਜਾਵੇਗਾ। ਤੇ ਮਨਜ਼ੂਰੀ ਮਿਲੀ ਕਿ ਤੈਨੂੰ ਲੈ ਕੇ ਜਾ ਸਕਦਾ, ਪਰ ਤੂੰ ਪੰਜਾਬ ਨਹੀਂ ਜਾ ਸਕਦਾ। ਆਪਣੀ ਮਾਤਾ ਦੀਆਂ ਅਸਥੀਆਂ ਲੈ ਕੇ ਗੋਦਾਵਰੀ ਨਦੀ ਦੇ ਕੰਢੇ ਨਾਸਿਕ ਬੰਬੇ ਦੇ ਵਿੱਚ ਜਲ ਪ੍ਰਵਾਹ ਕਰਨ ਆਏ, ਜਿੱਥੇ ਪਹਿਲਾਂ ਸਮਾਧ ਬਣੀ ਹੋਈ ਸੀ, ਹੁਣ ਉਹ ਸਮਾਧ ਚੱਕਤੀ ਇਹਨਾਂ ਦੀ। ਇਹ ਹੈ ਜੀ ਮਾਂ ਤੇ ਪੁੱਤ ਦਾ 13.5 ਸਾਲ ਬਾਅਦ ਦਾ ਪੁਨਰ ਜਜ਼ਬਾਤੀ ਮਿਲਨ। ਭਾਰਤ ਤੋਂ ਵਾਪਸੀ ਸਮੇਂ ਮਿਸਰ 'ਚ ਰੁਕੇ, ਜਿੱਥੇ ਆਪਣੀ ਹੋਣ ਵਾਲੀ ਪਤਨੀ ਬੰਬਾ ਮੂਲਰ ਨੂੰ ਮਿਲੇ। 15 ਸਾਲ ਦੀ ਲੜਕੀ ਸੀ, ਅਰਬੀ ਭਾਸ਼ਾ ਬੋਲਦੀ ਸੀ। ਮਹਾਰਾਜਾ ਦਲੀਪ ਸਿੰਘ ਜੀ ਨੂੰ ਅੰਗਰੇਜ਼ਾਂ ਨੇ ਹੋਰ ਵੀ ਲੜਕੀਆਂ ਮੈਰਿਜ ਲਈ ਪੇਸ਼ ਕੀਤੀਆਂ, ਪਰ ਇਹਨਾਂ ਨੇ ਆਪਣੇ ਲਈ ਲੜਕੀ ਦੀ ਚੋਣ ਆਪ ਕੀਤੀ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਮੇਰਾ ਆਉਣ ਵਾਲਾ ਸਮਾਂ ਬੜਾ ਦੁਖਦਾਇਕ ਆ, ਬੜਾ ਮੁਸ਼ਕਲਾਂ ਭਰਿਆ। ਜੋ ਇੱਕ ਧਰਮ ਪਤਨੀ ਦੇ ਵਿੱਚ ਮੈਨੂੰ ਗੁਣ ਚਾਹੀਦੇ ਨੇ, ਉਹ ਇਹਨਾਂ ਦੇ ਵਿੱਚ ਹਨ। ਇਹਨਾਂ ਦੇ ਪਿਤਾ ਜੀ ਜਰਮਨ ਦੇ ਬਹੁਤ ਤਕੜੇ ਵਪਾਰੀ ਹੋਏ ਨੇ, ਲੁਡਵਿਗ ਮੂਲਰ। ਉਹਨਾਂ ਤੋਂ ਇਜਾਜ਼ਤ ਲਈ ਤੇ 9 ਜੂਨ 1864 ਈਸਵੀ ਨੂੰ ਇਜਿਪਟ ਦੀ ਰਾਜਧਾਨੀ ਕੈਰੋ, ਅਲੈਗਜ਼ੈਂਡਰੀਆ ਮਿਸਰ 'ਚ ਇਸੇ ਅੰਦਾਜ਼ ਦੇ ਵਿੱਚ ਇਹਨਾਂ ਦੀ ਸ਼ਾਦੀ ਹੋਈ ਸੀ। ਇਹਨਾਂ ਦੀ ਕੁੱਖੋਂ ਛੇ ਬੱਚੇ ਹੋਏ ਸੀ, ਤਿੰਨ ਬੇਟੀਆਂ, ਤਿੰਨ ਬੇਟੇ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਨਾਲ ਦੇ ਕਮਰੇ 'ਚ ਦੱਸਾਂਗਾ। ਇਹ ਹੈ ਜੀ ਲੰਡਨ ਦੇ ਮਿਊਜ਼ੀਅਮ ਦੇ ਵਿੱਚ ਇਹਨਾਂ ਦਾ ਵਿਆਹ ਦਾ ਸੀਨ ਲੱਗਿਆ ਵਾ, ਜਿਹਦੀ ਅਸੀਂ ਬਿਲਕੁਲ 90% ਕਾਪੀ ਕੀਤੀ ਹੈ ਜੀ। ਆਜੋ ਜੀ, ਆਜੋ, ਆਜੋ।
ਆ ਜਾਓ, ਆ ਜਾਓ, ਇੱਥੇ ਆ ਜਾਓ, ਇੱਧਰ ਆ ਜਾਓ ਤੁਸੀਂ, ਇੱਧਰ ਆ ਜਾਓ। ਇੱਧਰ ਆ ਜੀ ਇਹਨਾਂ ਦਾ ਪਰਿਵਾਰ ਤੇ ਇਹਨਾਂ ਦਾ ਆਖਰੀ ਜੀਵਨ। ਪਰਿਵਾਰ ਦੇ ਵਿੱਚ ਸਭ ਤੋਂ ਵੱਡਾ ਬੇਟਾ ਸ਼ਹਿਜ਼ਾਦਾ ਵਿਕਟਰ, ਰਾਇਲ ਆਰਮੀ ਦੇ ਵਿੱਚ ਕਪਤਾਨ, 1866 ਈਸਵੀ ਵਿੱਚ ਲੰਡਨ 'ਚ ਜਨਮ ਹੋਇਆ, ਈਟਨ ਕੈਂਬਰਿਜ ਦੇ ਵਿੱਚ ਪੜ੍ਹਿਆ, ਬਹੁਤ ਇੰਟੈਲੀਜੈਂਟ ਸੀ। ਐਨੀ ਬਲੈਂਚ ਕੋਵੈਂਟਰੀ ਨਾਂ ਦੀ ਲੇਡੀਜ਼ ਨਾਲ ਵਿਆਹ ਕਰਵਾਇਆ ਸੀ। ਉਹ ਇਹਨਾਂ ਦੋਨਾਂ ਦਾ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਦੇਹਾਂਤ ਹੋ ਗਿਆ ਸੀ, ਇਹਨਾਂ ਦੇ ਕੋਈ ਔਲਾਦ ਨਹੀਂ ਸੀ। ਸਭ ਤੋਂ ਛੋਟਾ ਬੇਟਾ ਰਾਜਕੁਮਾਰ ਐਲਬਰਟ ਐਡਵਰਡ ਅਲੈਗਜ਼ੈਂਡਰ, ਇਸ ਬੱਚੇ ਨੇ ਆਪਣੀ ਪਰਵਰਿਸ਼ ਆਪ ਕੀਤੀ ਆ, ਪਰ ਇਹਦੀ ਬਦਕਿਸਮਤੀ ਇਹ ਰਹੀ ਆ ਕਿ 13 ਸਾਲ ਦੀ ਉਮਰ 'ਚ ਨਮੂਨੀਆ ਨਾਲ ਇਸ ਦੀ ਮੌਤ ਹੋ ਗਈ ਸੀ ਜੀ। 22 ਅਕਤੂਬਰ 1893 ਈਸਵੀ ਨੂੰ 55 ਸਾਲ ਦੀ ਏਜ ਭੁਗਤ ਕੇ ਮਹਾਰਾਜਾ ਦਲੀਪ ਸਿੰਘ ਪੈਰਿਸ ਦੇ ਵਿੱਚ ਇੱਕ ਗ੍ਰੈਂਡ ਹੋਟਲ ਬਣਿਆ, ਜਿੱਥੇ ਇਹਨਾਂ ਦੀ ਮੌਤ ਹੋ ਜਾਂਦੀ ਆ। ਮੌਤ ਦਾ ਕਾਰਨ ਪੈਰਾਲਾਈਜ਼ ਅਟੈਕ, ਅਧਰੰਗ ਦਾ ਦੌਰਾ, ਕਿਉਂਕਿ ਆਖਰੀ ਸਮਾਂ ਇਹ ਪੈਰਿਸ ਦੇ ਵਿੱਚ ਚਲੇ ਗਏ ਸੀ। ਉੱਥੋਂ ਇਹਨਾਂ ਦੀ ਮ੍ਰਿਤਕ ਦੇਹ ਜਿਹੜਾ ਉੱਧਰ ਅਸੀਂ ਅਲਬਰਟਨ ਹਾਲ ਦੇਖਿਆ, ਉੱਥੇ ਲਿਆ ਕੇ ਇਸੇ ਤਰ੍ਹਾਂ ਇਹਨਾਂ ਨੂੰ ਦਫਨਾਇਆ ਗਿਆ। ਇਹਨਾਂ ਦੀ ਕਬਰ ਬਣੀ ਹੋਈ ਆ, ਜਿਹਦੀ ਅਸੀਂ ਬਿਲਕੁਲ ਉਸੇ ਤਰ੍ਹਾਂ ਕਾਪੀ ਕੀਤੀ ਹੈ ਜੀ। ਮਹਾਰਾਜਾ ਦਲੀਪ ਸਿੰਘ ਦਾ ਦੂਸਰਾ ਬੇਟਾ ਰਾਜਕੁਮਾਰ ਫਰੈਡਰਿਕ ਫਰੈਡੀ, 1868 ਈਸਵੀ ਵਿੱਚ ਲੰਡਨ 'ਚ ਜਨਮ ਹੋਇਆ, ਈਟਨ ਕੈਂਬਰਿਜ ਦੇ ਵਿੱਚ ਪੜ੍ਹਿਆ। ਫੌਜੀ ਰਸਾਲਿਆਂ ਦੇ ਵਿੱਚ ਮੇਜਰ ਦੀ ਪਦਵੀ ਤੇ ਰਿਹਾ। ਐਮਏ ਇਤਿਹਾਸ ਦੀ ਕੀਤੀ ਸੀ। ਲਿਖਣ ਦਾ, ਚਿੱਤਰਕਾਰੀ ਦਾ ਤੇ ਘੋੜਸਵਾਰੀ ਦਾ ਬਹੁਤ ਸ਼ੌਕ ਸੀ। ਇਸ ਨੇ ਆਪਣੇ ਘਰ ਨੂੰ ਦਾਨ ਕਰ ਦਿੱਤਾ। ਅੱਜ ਇਸ ਨੂੰ ਮਿਊਜ਼ੀਅਮ ਅਤੇ ਲਾਇਬ੍ਰੇਰੀ ਦਾ ਰੂਪ ਦਿੱਤਾ ਗਿਆ। ਜਿੰਨਾ ਵੀ ਇਹਦਾ ਕੀਮਤੀ ਸਮਾਨ ਆ, ਉਹ ਇਹਦੇ ਵਿੱਚ ਦਿਖਾਇਆ ਜਾਂਦਾ। 1926 'ਚ ਇਸ ਬੱਚੇ ਦਾ ਦੇਹਾਂਤ ਹੋ ਗਿਆ ਸੀ, ਇਹਦੇ ਵੀ ਕੋਈ ਔਲਾਦ ਨਹੀਂ ਸੀ ਜੀ। ਮਹਾਰਾਜਾ ਦਲੀਪ ਸਿੰਘ ਦੀ ਵੱਡੀ ਬੇਟੀ ਰਾਜਕੁਮਾਰੀ ਬਾਂਬਾ ਸੋਫੀਆ ਜਿੰਦਾ ਦਲੀਪ ਸਿੰਘ, ਇਹ ਬੇਟੀ 1869 ਈਸਵੀ ਵਿੱਚ ਜਨਮ ਹੁੰਦਾ ਲੰਡਨ ਦੇ ਵਿੱਚ ਇਹਦਾ। 1906-7 ਈਸਵੀ ਵਿੱਚ ਮੌਕਾ ਮਿਲਦਾ ਇਹਨੂੰ ਭਾਰਤ ਆਉਣ ਦਾ। ਸਭ ਤੋਂ ਪਹਿਲਾਂ ਇਹ ਨਾਸਿਕ ਜਾਂਦੀ ਆ, ਉੱਥੇ ਆਪਣੀ ਦਾਦੀ ਜੀ ਦੀ ਸਮਾਧ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਆ। ਫਿਰ ਇੱਥੇ ਲਾਹੌਰ ਆ ਜਾਂਦੀ ਹੈ, ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਆ। ਲਾਹੌਰ ਦੇ ਵਿੱਚ ਭਾਰਤੀ ਸੈਨਾ ਦੇ ਵਿੱਚ ਇੱਕ ਡਾਕਟਰ ਹੋਇਆ, ਡਾਕਟਰ ਡੇਵਿਡ ਵਾਟਰ ਸਦਰਲੈਂਡ, ਉਹਦੇ ਨਾਲ ਇਹਨਾਂ ਨੇ ਵਿਆਹ ਕਰਵਾਇਆ ਸੀ। ਉਹਦੀ ਵਿਆਹ ਤੋਂ 10 ਸਾਲ ਬਾਅਦ ਮੌਤ ਹੋ ਜਾਂਦੀ ਆ ਤੇ ਇਸ ਦੀ ਸਾਰੇ ਬੱਚਿਆਂ ਤੋਂ ਲਾਸਟ ਤੇ 1957 ਈਸਵੀ ਚ 89 ਸਾਲ ਦੀ ਉਮਰ ਭੋਗ ਕੇ ਲਾਹੌਰ ਦੇ ਵਿੱਚ ਇਸ ਨੂੰ ਆਖਰੀ ਅੰਤਮ ਆਰਾਮਗਾਹ ਪ੍ਰਾਪਤ ਹੁੰਦੀ ਆ। ਲਾਹੌਰ ਦੇ ਵਿੱਚ ਇੱਕ ਬੰਬਾ ਕਲੈਕਸ਼ਨ ਬਣਿਆ ਹੈ, ਜਿੱਥੇ ਇਹਦਾ ਕੀਮਤੀ ਸਮਾਨ ਅੱਜ ਵੀ ਪਿਆ। ਇਹ ਵੀ ਬੇ ਔਲਾਦ ਸੀ ਜੀ। ਰਾਜਕੁਮਾਰੀ ਕੈਥਰੀਨ ਹਿਲਡਾ ਤੇ ਰਾਜਕੁਮਾਰੀ ਸੋਫੀਆ ਜਿੰਦਾ ਅਲੈਗਜ਼ੈਂਡਰੋਨਾ ਦਲੀਪ ਸਿੰਘ, ਇਹ ਦੋਨੋਂ ਲੜਕੀਆਂ 1906 ਤੇ 1903 ਦੇ ਵਿੱਚ ਭਾਰਤ ਦੀ ਯਾਤਰਾ ਕਰਦੀਆਂ ਨੇ। ਲਾਹੌਰ, ਡਲਹੌਜ਼ੀ, ਸ਼ਿਮਲਾ, ਕਸ਼ਮੀਰ, ਅੰਮ੍ਰਿਤਸਰ ਸਾਹਿਬ ਦੀ ਯਾਤਰਾ ਕਰਦੀਆਂ ਨੇ। 71 ਸਾਲ ਦੀ ਉਮਰ 'ਚ, 72 ਸਾਲ ਦੀ ਉਮਰ 'ਚ ਇਹਨਾਂ ਦਾ ਦੇਹਾਂਤ ਹੋ ਜਾਂਦਾ। ਇਹ ਵੀ ਬੇ ਔਲਾਦ ਸਨ ਜੀ। ਇਹ ਹੈ ਜੀ ਮਹਾਰਾਜਾ ਦਲੀਪ ਸਿੰਘ ਦੀ ਪਹਿਲੀ ਧਰਮ ਪਤਨੀ ਮਹਾਰਾਣੀ ਬੰਬਾ ਮੂਲਰ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਇਹਨਾਂ ਦੀ ਦੂਸਰੀ ਧਰਮ ਪਤਨੀ ਮਹਾਰਾਣੀ ਐਡਾ ਡਗਲਸ ਵੈਦਰਲ, ਸਰੀ ਦੇ ਵਿੱਚ ਜਨਮ ਹੋਇਆ। ਲੰਡਨ ਦੇ ਹੋਟਲ ਦੇ ਵਿੱਚ ਕੰਮ ਕਰਿਆ ਕਰਦੀ ਸੀ। 17 ਸਾਲ ਦੀ ਉਮਰ ਸੀ ਜਦੋਂ ਇੱਕ ਦੂਜੇ ਨੂੰ ਪਸੰਦ ਕੀਤਾ। ਪਹਿਲੀ ਬੇਟੀ ਰਾਜਕੁਮਾਰੀ ਪਾਉਲੀਨ ਅਲੈਗਜ਼ੀਨਾ, ਇਹਨਾਂ ਦੀ ਸ਼ਾਦੀ ਹੋਈ ਸੀ ਲੈਫਟੀਨੈਂਟ ASTS ਟੋਰੀ ਸੀ ਉਹਦੇ ਨਾਲ। ਉਹਦੀ ਕੁਝ ਸਮਾਂ ਬਾਅਦ ਮੌਤ ਹੋ ਜਾਂਦੀ ਆ। ਇਹਦੀ ਵੀ ਦੋਨਾਂ ਦੀ, ਦੋਨੇ ਮੀਆਂ ਬੀਬੀ ਦੀ ਇਕੱਠੀ ਮੌਤ ਹੁੰਦੀ ਹੈ ਵੈਸੇ, ਜਦੋਂ ਦੂਸਰਾ ਸਿੱਖ ਦੂਸਰਾ ਵਰਲਡ ਯੁੱਧ ਲੱਗਦਾ ਵਾ, ਉਦੋਂ ਇਹਨਾਂ ਦੀ ਮੌਤ ਹੋ ਜਾਂਦੀ ਆ। ਇਹਨਾਂ ਦੇ ਵੀ ਕੋਈ ਔਲਾਦ ਨਹੀਂ ਸੀ। ਵਿਆਹ ਤੋਂ 1 ਸਾਲ ਬਾਅਦ ਬੇਟੀ ਪੈਦਾ ਹੁੰਦੀ ਹੈ, ਰਾਜਕੁਮਾਰੀ ਐਡਾ ਆਇਰਨ ਹੈਲਨ ਬਿਨਾਇਰ। ਇਸ ਲੜਕੀ ਨੇ 1910 ਈਸਵੀ ਦੇ ਵਿੱਚ ਪੈਰਿਸ ਦੇ ਵਿੱਚ ਵਿਆਹ ਕਰਾਇਆ ਸੀ। ਉਹ ਫਰਾਂਸੀਸੀ ਸੀ ਮੁੰਡਾ, ਉਹਦਾ ਨਾਮ ਸੀ ਪੀਅਰੀ ਮੈਰੀ ਬਿਲਾਮੈਂਟ। ਉਹਦੀ ਕੁਝ ਸਮਾਂ ਪਾ ਕੇ ਡੈਥ ਹੋ ਜਾਂਦੀ ਹੈ। ਇਹਦੀ 1926 ਚ ਮੌਂਟੀ ਕਾਰਲੋ ਦੇ ਸਮੁੰਦਰਾਂ ਚੋਂ ਲਾਸ਼ ਬਰਾਮਦ ਹੁੰਦੀ ਆ, ਕਿਉਂਕਿ ਇਹ ਆਤਮ ਹੱਤਿਆ ਕਰ ਲੈਂਦੀ ਆ। ਇਹ ਵੀ ਬੇ ਔਲਾਦ ਸਨ ਜੀ। ਲਾਸਟ ਹੇਅਰ, ਅੰਤਿਮ ਵੰਸ਼ਜ, ਇਹਨੂੰ ਪੰਜਾਬੀ ਦੇ ਵਿੱਚ ਅਸੀਂ ਕੁਰਸੀਨਾਮਾ ਕਹਿੰਦੇ ਆ ਕਿ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਤੋਂ ਸ਼ੁਰੂ ਹੋਇਆ, ਅੱਗੇ ਇਹਨਾਂ ਦੇ ਵੰਸ਼ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਿਆ। ਮਹਾਰਾਣੀ ਜਿੰਦ ਕੌਰ ਇਹਨਾਂ ਦੀ ਆਖਰੀ ਧਰਮ ਪਤਨੀ, ਇਹਨਾਂ ਦੇ ਇੱਕੋ ਹੀ ਸੁਪੁੱਤਰ ਮਹਾਰਾਜਾ ਦਲੀਪ ਸਿੰਘ। ਅੱਗੇ ਇਹਨਾਂ ਦੀਆਂ ਦੋ ਧਰਮ ਪਤਨੀਆਂ, ਪਹਿਲੀ ਮਹਾਰਾਣੀ ਬੰਬਾ ਮੂਰਤ ਦੇ ਛੇ ਬੱਚੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਦੂਸਰੀ ਮਹਾਰਾਣੀ ਐਡਾ ਡਗਲਸ ਦੇ ਦੋ ਬੇਟੀਆਂ। ਇਹਨੂੰ ਛੱਡ ਕੇ ਬਾਕੀ ਸੱਤ ਦੇ ਸੱਤ, ਕੋਈ 70, ਕੋਈ 80, ਕੋਈ 90 ਸਾਲ ਦਾ ਹੋ ਕੇ ਮੌਤ ਹੋਈ। ਇਹ ਸਾਰੇ ਬੇਔਲਾਦ ਸੀ ਜੀ, ਕਿਉਂਕਿ ਅੰਗਰੇਜ਼ਾਂ ਨੇ ਇਹਨਾਂ ਦੇ ਭੋਜਨ ਦੇ ਵਿੱਚ ਕੋਈ ਅਜਿਹਾ ਕੈਮੀਕਲ ਦੇਤਾ ਸੀ ਕਿ ਕਿਸੇ ਦੇ ਔਲਾਦ ਨਹੀਂ ਹੋਣ ਦਿੱਤੀ, ਤਾਂ ਜੋ ਐਡੀ ਵੱਡੀ ਪ੍ਰਾਪਰਟੀ ਅਤੇ ਕੋਹੇਨੂਰ ਦਾ ਕੋਈ ਹੱਕਦਾਰ ਨਾ ਖੜਾ ਹੋ ਸਕੇ। ਇਹ ਆ ਸਾਡੇ ਪੰਜਾਬ ਦਾ ਆਖਰੀ ਮਹਾਰਾਜਾ, ਮਹਾਰਾਜਾ ਦਲੀਪ ਸਿੰਘ ਦੇ ਜੀਵਨ ਦਾ ਦੁਖਾਂਤਮਈ ਅੰਤ। ਬਾਕੀ ਮੈਂ ਤੁਹਾਡੇ ਨਾਲ ਬਿਲਡਿੰਗ ਦੀ ਵੀ ਸਾਂਝ ਪਾਉਣਾ ਵਾਂ। ਜਿੰਨੀਆਂ ਬਾਹਰ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਵੀ ਬਿਲਡਿੰਗ ਤੇ ਬਾਹਰ ਇੱਕ ਵਾਸ਼ਰੂਮ ਬਣੇ ਨੇ, ਉਹ ਨਵੇਂ ਨੇ, ਬਾਕੀ ਲਗਭਗ 200 ਤੋਂ 300 ਸਾਲ ਪੁਰਾਣੀਆਂ ਨੇ। ਛੋਟੀ ਇੱਟ ਦੀ ਬਣੀ ਹੈ, ਇਹਨੂੰ ਨਾਨਕਸ਼ਾਹੀ ਇੱਟ ਬੋਲਿਆ ਜਾਂਦਾ। ਸਭ ਤੋਂ ਪਹਿਲਾਂ ਇਹਦੀ ਗੱਲ ਕਰੀਏ, ਇਹਨਾਂ ਦੇ ਵਿੱਚ ਸੀਮੈਂਟ ਦੀ ਵਰਤੋਂ ਨਹੀਂ ਕੀਤੀ ਗਈ, ਚੂਨਾ, ਗੁੜ ਅਤੇ ਮਾਂਹ ਦੀ ਦਾਲ ਦੀ ਵਰਤੋਂ ਕੀਤੀ ਗਈ ਹੈ ਜੀ। ਸਭ ਤੋਂ ਪਹਿਲਾਂ ਅੰਗਰੇਜ਼ਾਂ ਦਾ ਐਡਵਾਂਸ ਅਸਲਾ ਸਪਲਾਈ ਡਿਪੂ ਸੀ, ਫਿਰ ਉਹਨਾਂ ਨੇ ਰੈਸਟ ਹਾਊਸ ਬਣਾ ਲਿਆ ਅੰਗਰੇਜ਼ਾਂ ਨੇ। ਫਿਰ ਉਸ ਤੋਂ ਬਾਅਦ ਸਿੰਚਾਈ ਵਿਭਾਗ ਕੋਲੇ ਰਹੀ ਇਹ। 3 ਸਾਲ ਸਾਡੇ ਜ਼ਿਲ੍ਹਾ ਲੁਧਿਆਣਾ ਦੀ ਇੱਥੇ ਸੈਸ਼ਨ ਕੋਰਟ ਲੱਗਦੀ ਰਹੀ ਹੈ ਜੀ, ਅਦਾਲਤ ਲੱਗਦੀ ਰਹੀ ਹੈ, ਜੱਜ ਬੈਠਦਾ ਰਿਹਾ। ਉਸ ਤੋਂ ਬਾਅਦ ਜਦੋਂ 1984 ਚ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਇਹਨੂੰ BSF ਦੀ ਛਾਉਣੀ ਚ ਤਬਦੀਲ ਕਰ ਦਿੱਤਾ ਗਿਆ। ਪੰਜਾਬ 'ਚ ਖਾੜਕੂਵਾਦ ਦੀ ਲਹਿਰ ਨੇ ਜਨਮ ਲਿਆ। ਵੀਰਾਨ ਕੋਠੀ ਸੀ, ਆਲੇ ਦੁਆਲੇ ਜੰਗਲ ਹੀ ਜੰਗਲ ਸੀ। ਇੱਥੇ ਲਿਆ ਕੇ ਪੰਜਾਬ ਪੁਲਿਸ ਨੇ ਕੁੱਟ-ਕੁੱਟ ਕੇ ਮੁੰਡੇ ਵੀ ਸ਼ਹੀਦ ਕੀਤੇ ਨੇ। ਇਹਨੂੰ ਤਸ਼ੱਦਦ ਦੀ ਕੋਠੀ ਵੀ ਕਿਹਾ ਗਿਆ। ਬਹੁਤ ਯਾਦਾਂ ਸਮੋਈ ਬੈਠੀ ਹੈ ਆਪਣੇ ਅੰਦਰ ਇਹ ਕੋਠੀ। ਸਰਕਾਰਾਂ ਆਉਂਦੀਆਂ ਗਈਆਂ, ਜਾਂਦੀਆਂ ਗਈਆਂ, ਕਿਸੇ ਨੇ ਇਸ ਦੀ ਸਾਰ ਨਹੀਂ ਲਈ। ਇਹ ਖੰਡਰ ਹਵੇਲੀ ਤੇ ਨਸ਼ੇੜੀਆਂ ਦਾ ਅੱਡਾ ਬਣ ਕੇ ਰਹੀ। 2011 ਦੇ ਵਿੱਚ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੱਸੀਆਂ ਵਿਖੇ ਸੰਗਤ ਦਰਸ਼ਨ ਤੇ ਆਏ। ਉੱਥੋਂ ਇੱਥੇ ਲੈ ਕੇ ਆਂਦਾ। ਲੈ ਕੇ ਆਉਣ ਵਾਲੇ ਸੀ ਸਰਦਾਰ ਰਣਜੀਤ ਸਿੰਘ ਜੀ ਤਲਵੰਡੀ, ਸਰਦਾਰ ਗੁਰਭਜਨ ਸਿੰਘ ਜੀ ਗਿੱਲ, ਸਰਦਾਰ ਪਰਮਿੰਦਰ ਸਿੰਘ ਜੀ ਜੱਟਪੁਰੀ ਤੇ ਸਰਦਾਰ ਅਮਨਦੀਪ ਸਿੰਘ ਜੀ ਗਿੱਲ, ਜਿਨ੍ਹਾਂ ਨੇ ਹੰਭਲਾ ਮਾਰ ਕੇ ਬਾਦਲ ਸਾਹਿਬ ਨੂੰ ਇੱਥੇ ਲਿਆ ਕੇ ਇਹਦਾ ਰੈਨੋਵੇਟ ਦਾ ਕੰਟਰੈਕਟ ਲੈ ਕੇ ਇਹਨੂੰ ਇੱਕ ਵਿਰਾਸਤੀ ਰੂਪ ਪ੍ਰਦਾਨ ਕਰਕੇ ਅੱਜ ਸਾਡੀ ਸਾਰਿਆਂ ਦੀ ਝੋਲੀ ਦੇ ਵਿੱਚ ਪਾਇਆ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਸਿੱਖ ਇਤਿਹਾਸ ਨਾਲ ਜੁੜ ਕੇ ਇਹਦੀਆਂ ਜੜ੍ਹਾਂ ਨੂੰ ਹੋਰ ਵੀ ਮਜ਼ਬੂਤ ਕਰ ਸਕੇ। ਇੰਨਾ ਕਹਿੰਦਾ ਖਿਮਾ ਦਾ ਜਾਚਕ, ਆਓ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।